ਸਿੱਧੂ ਮੂਸੇਵਾਲਾ ਦੇ ਗਾਣੇ ਜਿੱਥੇ ਲੋਕ ਪਸੰਦ ਕਰਦੇ ਨੇ, ਉੱਥੇ ਹੀ ਉਹਨਾਂ ਦੇ ਹੁਣ ਜਿਹੜੇ ਪਤੰਗ ਨੇ ਨੌਜਵਾਨ ਉਹ ਵੀ ਪਤੰਗ ਪਸੰਦ ਕਰਦੇ ਨੇ। ਵੈਲੈਂਟਾਈਨ ਡੇ ਵਾਲੇ ਪਤੰਗ ਨੇ ਜਿਹੜੇ ਉਹ ਵੀ ਮਾਰਕੀਟ ਵਿੱਚ ਕਾਫੀ ਦਿਖਾਈ ਦੇ ਰਹੇ ਨੇ। ਜੋ ਲੋਕ ਚਾਈਨਾ ਡੋਰ ਜਿਹੜੇ ਵੇਚਦੇ ਨੇ, ਉਹਨਾਂ ਤੇ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ।
ਐਸਐਸਪੀ ਸਾਹਿਬ ਜੀ ਨੇ ਬਹੁਤ ਕਾਫੀ ਹੱਦ ਤੱਕ ਉਹਨਾਂ ਨੇ ਸਖਤੀ ਕੀਤੀ ਹੈ ਤੇ ਇਸ ਵਾਰ ਬਠਿੰਡਾ 'ਚ ਤਾਂ ਪ੍ਰੋਪਰਲੀ ਬੰਦ ਹੀ ਹੈ। ਇਸ ਵਾਰ ਤਾਂ ਸਾਨੂੰ ਕੋਈ ਵੀ ਐ ਦੇਖਣ ਨੂੰ ਨਹੀਂ ਮਿਲਿਆ ਵੀ ਕਿਸੇ ਦੇ ਵੱਜੀ ਹੋਵੇ ਜਾਂ ਕੁਝ ਹੋਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC news ਤੇ ਤੇ ਮੈਂ ਹਾਂ ਤੁਹਾਡੇ ਨਾਲ ਮਨੀਸ਼ ਗਰਗ। 14 ਫਰਵਰੀ ਨੂੰ ਬਸੰਤ ਪੰਚਮੀ ਆ ਰਹੀ ਹੈ ਤੇ ਬਸੰਤ ਨੂੰ ਲੈ ਕੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਠਿੰਡਾ ਵਿੱਚ ਪਤੰਗ ਨੇ ਜਿਹੜੇ ਕਈ ਤਰ੍ਹਾਂ ਦੇ ਪਹੁੰਚੇ ਹੋਏ ਨੇ ਤੇ ਅਸੀਂ ਪਤੰਗਾਂ ਦੇ ਬਾਜ਼ਾਰ ਵਿੱਚ ਆ, ਤਸਵੀਰਾਂ ਦਿਖਾ ਦਈਏ ਕਿ ਇੱਥੇ ਕਈ ਰੰਗਾਂ ਦੇ ਤੇ ਕਈ ਤਰ੍ਹਾਂ ਦੇ ਪਤੰਗ ਨੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਤੇ ਨੌਜਵਾਨ ਨੇ ਜਿਹੜੇ ਪਤੰਗਾਂ ਦੀ ਖਰੀਦਦਾਰੀ ਹੁਣ ਤੋਂ ਹੀ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਵੱਲੋਂ ਪਤੰਗਾਂ ਦੇ ਜਿਹੜੇ ਪੇਚੇ ਆ 14 ਤਰੀਕ ਨੂੰ ਪਾਏ ਜਾਣੇ ਨੇ। ਬਸੰਤ ਪੰਚਮੀ ਹੈ, ਬਠਿੰਡਾ ਅੰਦਰ ਬੜੀ ਉਤਸ਼ਾਹ ਨਾਲ ਹਰ ਸਾਲ ਆ ਜਿਹੜੀ ਮਨਾਈ ਜਾਂਦੀ ਹੈ। ਹਰ ਤਰ੍ਹਾਂ ਦੇ ਪਤੰਗ ਨੇ ਜਿਹੜੇ ਇੱਥੇ ਦੇਖਣ ਨੂੰ ਮਿਲਦੇ ਨੇ। ਬਹੁਤ ਵੱਡੀ ਤਾਦਾਦ ਵਿੱਚ ਪਤੰਗ ਆ ਜਿਹੜੇ ਇੱਥੇ ਲੈ ਕੇ ਆਉਂਦੇ ਨੇ। ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਸੰਤ ਪੰਚਮੀ ਹੈਗੀ ਆ ਰਹੀ ਹੈ 14 ਫਰਵਰੀ ਨੂੰ, ਪਹਿਲੇ ਹੀ ਉਤਸ਼ਾਹ ਜਿਹੜਾ ਨੌਜਵਾਨਾਂ 'ਚ ਦੇਖਣ ਨੂੰ ਮਿਲ ਰਿਹਾ। ਕਿਸ ਤਰ੍ਹਾਂ ਦੇ ਇਸ ਵਾਰ ਪਤੰਗ ਆ ਰਹੇ ਨੇ ਤੁਹਾਡੇ?
ਪਤੰਗ ਹਰ ਸਾਲ ਵਧੀਆ ਜਾਂਦੇ ਜੀ ਪਤੰਗਾਂ ਤੇ ਜਿਵੇਂ ਬਹੁਤ ਜ਼ਿਆਦਾ ਮਨਾਉਂਦੇ ਤੇ ਬਠਿੰਡੇ ਸ਼ਹਿਰ 'ਚ। ਹਾਂ, ਆਪਾਂ ਅੰਮ੍ਰਿਤਸਰ ਦੇ ਵਿੱਚ।
ਤੇ ਕਿੱਥੋਂ ਕਿਸ ਤਰ੍ਹਾਂ ਦੇ ਪਤੰਗ ਇਸ ਵਾਰ ਆਏ ਨੇ? ਜਿਵੇਂ ਸਿੱਧੂ ਮੂਸੇਵਾਲੇ ਦਾ ਬੜਾ ਕਰੇਜ ਰਹਿੰਦਾ ਤੇ ਉਸ ਦਿਨ ਵੈਲੈਂਟਾਈਨ ਡੇ ਵੀ ਹੈਗਾ ਗਾ 14 ਫਰਵਰੀ ਦਾ, ਤੇ ਉਸ ਦੇ ਪਤੰਗ ਵੀ ਇਸ ਵਾਰ ਆਏ ਨੇ?
ਹਾਂਜੀ, ਆ ਰਹੇ ਆ ਵੀ, ਹੋਰ ਆ ਰਹੇ ਨੇ। ਜੋ ਜੋ ਵਿਕਦੇ ਜਾਂਦੇ ਤੇ ਉਦੋਂ ਆਈ ਜਾਂਦੇ।
ਬਿਲਕੁਲ, ਜਿਉਂ-ਜਿਉਂ ਪਤੰਗ ਦੀ ਵਿਕਰੀ ਹੈਗੀ, ਉਸ ਤਰ੍ਹਾਂ ਨਵਾਂ ਮਾਰਕੀਟ 'ਚ ਪਤੰਗ ਆ ਜਿਹੜਾ ਆ ਰਿਹਾ ਹੈ। ਹੋਰ ਪਤੰਗਾਂ ਦੀਆਂ ਦੁਕਾਨਾਂ ਤੇ ਵੀ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਦੇ ਜਿਹੜੇ ਇਸ ਵਾਰ ਪਤੰਗ ਆਏ ਨੇ ਤੇ ਸਿੱਧੂ ਮੂਸੇਵਾਲਾ ਦੇ ਪਤੰਗਾਂ ਦਾ ਕਰੇਜ ਆ ਜਿਹੜਾ ਨੌਜਵਾਨਾਂ ਵਿੱਚ ਖਾਸ ਕਰਕੇ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਗਾਣੇ ਜਿੱਥੇ ਲੋਕ ਪਸੰਦ ਕਰਦੇ ਨੇ, ਉੱਥੇ ਹੀ ਉਹਨਾਂ ਦੇ ਹੁਣ ਜਿਹੜੇ ਪਤੰਗ ਨੇ ਨੌਜਵਾਨ ਉਹ ਵੀ ਪਤੰਗ ਪਸੰਦ ਕਰਦੇ ਨੇ। ਇਸ ਦੇ ਨਾਲ ਨਾਲ 14 ਫਰਵਰੀ ਨੂੰ ਵੈਲੈਂਟਾਈਨ ਡੇ ਹੋਣ ਕਾਰਨ ਵੈਲੈਂਟਾਈਨ ਡੇ ਵਾਲੇ ਪਤੰਗ ਨੇ ਜਿਹੜੇ ਉਹ ਵੀ ਮਾਰਕੀਟ ਵਿੱਚ ਕਾਫੀ ਦਿਖਾਈ ਦੇ ਰਹੇ ਨੇ। ਕਾਫੀ ਲੋਕ ਨੇ ਜਿਹੜੇ ਉਹਨਾਂ ਦੀ ਖਰੀਦਦਾਰੀ ਵੀ ਕਰ ਰਹੇ ਨੇ ਤੇ ਇਸ ਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਇਸ ਵਾਰ ਬਸੰਤ ਪੰਚਮੀ ਨੂੰ ਲੈ ਕੇ ਹੈ ਜਿਹੜੀ ਉਹ ਵੀ ਸਖਤੀ ਹੈ ਜਿਹੜੀ ਕਾਫੀ ਦਿਖਾਈ ਦੇ ਰਹੀ ਹੈ, ਕਿਉਂਕਿ ਚਾਈਨਾ ਡੋਰ ਹੈ ਜਿਹੜੀ ਉਸ ਤੇ ਪੂਰੀ ਪਾਬੰਦੀ ਲਾਈ ਹੈ। ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਸਖਤੀ ਹੈ ਜਿਹੜੀ ਉਹਦੇ ਉੱਤੇ ਕੀਤੀ ਗਈ ਹੈ। ਸਖਤ ਕਾਰਵਾਈ ਦੇ ਆਦੇਸ਼ ਵੀ ਦਿੱਤੇ ਗਏ ਨੇ। ਜੋ ਲੋਕ ਚਾਈਨਾ ਡੋਰ ਜਿਹੜੇ ਵੇਚਦੇ ਨੇ, ਉਹਨਾਂ ਤੇ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ ਤੇ ਨਾਲ ਨਾਲ ਕਿਹਾ ਗਿਆ ਕਿ ਕੋਈ ਵੀ ਜੇਕਰ ਚਾਈਨਾ ਡੋਰ ਵੇਚਦਾ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਕਰਕੇ ਮਾਰਕੀਟ ਚੋਂ ਆ ਜਿਹੜੀ ਇਸ ਵਾਰ ਚਾਈਨਾ ਡੋਰ ਕਿਤੇ ਨਾ ਕਿਤੇ ਗੁੰਮ ਆ ਜਿਹੜੀ, ਗਾਇਬ ਆ ਜਿਹੜੀ ਨਜ਼ਰ ਆ ਰਹੀ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਪਤੰਗ ਨੇ ਨੌਜਵਾਨ ਨੇ ਜਿਹੜੇ ਖਰੀਦਦਾਰੀ ਕਰ ਰਹੇ ਨੇ, ਵੱਡੀ ਤਾਦਾਦ ਵਿੱਚ ਹੁਣ ਤੋਂ ਹੀ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਤੰਗਾਂ ਦੇ ਪੇਚੇ ਆ ਜਿਹੜੇ 14 ਤਰੀਕ ਨੂੰ ਪਾਏ ਜਾਣੇ ਨੇ।
ਮਤਲਬ ਤਾਂ ਅਸੀਂ 900 ਰੁਪਏ ਸੈਂਕੜਾ ਵੇਚਦੇ ਹੈਗੇ।
ਤੇ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਜੀ, ਪਤੰਗ 14 ਤਰੀਕ ਦੀ ਬਸੰਤ ਪੰਚਮੀ ਹੈ ਤੇ ਹੁਣੀ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ।
ਜੀ ਹਾਂਜੀ, ਲੋਕਾਂ ਦੇ ਵਿੱਚ ਕਾਫੀ ਕਰੇਜ਼ ਹੈਗਾ ਜੀ। ਹਰ ਸਾਲ ਲੋਕਾਂ ਦੇ ਵਿੱਚ ਇਹਦਾ ਕਰੇਜ਼ ਦੁੱਗਣਾ ਹੀ ਹੋ ਜਾਂਦਾ ਹੈਗਾ ਜਦੋਂ ਵੀ ਬਸੰਤ ਆਉਂਦੀ ਹੈ, ਤੇ ਲੋਕੀ ਮਤਲਬ ਇਸ ਨੂੰ ਉਡੀਕਦੇ ਹੀ ਹੈ, ਪੂਰਾ ਸਾਲ ਹੀ ਉਡੀਕਦੇ ਹੈਗੇ ਆ ਬਸੰਤ ਦੇ ਤਿਉਹਾਰ ਨੂੰ। ਹਰ ਸਾਲ ਜਦੋਂ ਵੀ ਆਉਂਦਾ ਤਾਂ ਬਹੁਤ ਇੰਜੋਏ ਕਰਦੇ ਹੈਗੇ ਆ ਲੋਕੀ ਇਸ ਚੀਜ਼ ਨੂੰ।
ਕਿਸ ਤਰ੍ਹਾਂ ਦੇ ਇਸ ਵਾਰ ਪਤੰਗ ਵਾਲੇ ਨੌਜਵਾਨ ਪਸੰਦ ਕਰ ਰਹੇ ਨੇਗੇ?
ਇਸ ਵਾਰ ਜੀ ਦੇਖੋ, ਜਿਹੜੀ ਯੂਥ ਹੈਗੀ ਆ ਉਹਨਾਂ ਨੂੰ ਸਾਰੇ ਵੱਡੇ ਪਤੰਗ ਹੋ ਗਏ ਤੇ ਸਿੰਗਰਸ ਵਾਲੇ ਹੋ ਗਏ, ਕੁਛ ਜਿਵੇਂ ਦੇਸ਼ ਦੇ ਫਲੈਗਸ ਹੁੰਦੇ ਹੈਗੇ ਆ ਕਈ, ਇੰਡੀਆ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਇਹਨਾਂ ਦੇ ਪਤੰਗ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦੇ ਹੈਗੇ ਆ ਯੂਥ ਨੂੰ।
ਜਿੱਥੇ ਨੌਜਵਾਨਾਂ 'ਚ ਵਿਦੇਸ਼ ਜਾਣ ਦਾ ਚਾਅ ਗਾ, ਉਹਦੇ ਪਤੰਗਾਂ 'ਚ ਵੀ ਵਿਦੇਸ਼ਾਂ ਵਾਲੇ ਪਤੰਗ ਝੰਡੇ ਲੈਣ ਦਾ ਚਾਅ ਹੈਗਾ ਫਿਰ?
ਹਾਂਜੀ, ਬਿਲਕੁਲ। ਜਿਹੜੀ ਯੂਥ ਹੈਗੀ ਹੈ, ਯੂਥ 'ਚ ਕਾਫੀ ਚਾਅ ਹੈਗਾ ਵੀ ਲੋਕੀ ਲੈਂਦੇ ਹੈਗੇ ਆ ਆਸਟ੍ਰੇਲੀਆ ਦੇ, ਕੈਨੇਡਾ ਦੇ ਤੇ ਅਮਰੀਕਾ ਦੇ, ਇਹਨਾਂ ਨੂੰ ਲੋਕੀ ਜ਼ਿਆਦਾ ਪਸੰਦ ਕਰਦੇ ਹੈਗੇ ਆ।
ਤੇ ਡੋਰ ਦੀ ਗੱਲ ਕਰੀਏ, ਇਸ ਵਾਰ ਪ੍ਰਸ਼ਾਸਨ ਨੇ ਕਾਫੀ ਸਖਤੀ ਕੀਤੀ ਹੋਈ ਹੈ ਚਾਈਨਾ ਡੋਰ ਨੂੰ ਲੈ ਕੇ, ਤੇ ਮਾਰਕੀਟ 'ਚ ਫਿਰ ਗਾਇਬ ਵੀ ਇਸ ਵਾਰ ਚਾਈਨਾ ਡੋਰ?
ਹਾਂਜੀ ਬਿਲਕੁਲ, ਇਸ ਵਾਰ ਐਸਐਸਪੀ ਸਾਹਿਬ ਜੀ ਨੇ ਬਹੁਤ ਕਾਫੀ ਹੱਦ ਤੱਕ ਉਹਨਾਂ ਨੇ ਸਖਤੀ ਕੀਤੀ ਹੈ ਤੇ ਇਸ ਵਾਰ ਬਠਿੰਡਾ 'ਚ ਤਾਂ ਪ੍ਰੋਪਰਲੀ ਬੰਦ ਹੀ ਹੈ। ਇਸ ਵਾਰ ਤਾਂ ਸਾਨੂੰ ਕੋਈ ਵੀ ਐਂ ਦੇਖਣ ਨੂੰ ਨਹੀਂ ਮਿਲਿਆ ਵੀ ਕਿਸੇ ਦੇ ਵੱਜੀ ਹੋਵੇ ਜਾਂ ਕੁਝ ਹੋਰ। ਹਾਂਜੀ।
ਕੁਝ ਲੋਕ ਨੇ ਪਤੰਗ ਵੀ ਖਰੀਦਣੇ ਨੇ, ਹੁਣੀ ਤਿਆਰੀਆਂ ਕਰਤੀਆਂ ਬਈ ਪਤੰਗਾਂ ਦੀਆਂ ਫਿਰ?
ਹਾਂਜੀ, ਹੁਣੇ ਕਰਤੀਆਂ ਜੀ।
ਹਾਂ, ਅੱਜ ਖਰੀਦਣ ਆਇਓ ਪਤੰਗ ਫਿਰ?
ਹਾਂਜੀ।
ਕਿਸ ਤਰ੍ਹਾਂ ਦੇ ਖਰੀਦੇ ਹੈਗੇ?
ਡੱਬਵਾਲੀ ਤੋਂ ਆਏ ਆ ਜੀ।
ਪਤੰਗ ਜੀ ਬਸ ਵੀ ਸਾਈਜ਼ ਦੇ ਅਕੋਰਡਿੰਗ ਤੇ ਡੱਕਿਆਂ ਵਗੈਰਾ ਦੇ ਅਕੋਰਡਿੰਗ ਵੀ ਵਧੀਆ ਹੋਵੇ ਬਸ।
ਕਿੱਥੋਂ ਆਏ ਹੈਗੇ ਹੋ?
ਅਸੀਂ ਡੱਬਵਾਲੀ ਤੋਂ ਆਏ ਜੀ।
ਅੱਛਾ, ਡੱਬਵਾਲੀ ਤੋਂ ਸਪੈਸ਼ਲ ਪਤੰਗ ਖਰੀਦਣ ਆਏ ਹੋ, ਡੋਰ ਪਤੰਗ ਇੱਥੋਂ ਫਿਰ?
ਨਾਲੇ ਗੇੜੀ ਸ਼ੇੜੀ ਵੱਜ ਜਾਂਦੀ ਹੈ, ਨਾਲੇ ਪਤੰਗ ਲੈ ਲਈਦੇ ਜੀ।
ਕਿਆ ਬਾਤ ਹੈ, ਨਾਲੇ ਕਹਿੰਦੇ ਗੇੜੀ ਸ਼ੇੜੀ ਤੇ ਨਾਲੇ ਪਤੰਗਾਂ ਦੀ ਤਿਆਰੀ। ਬਾਈ ਜੀ, ਚਾਈਨਾ ਦੀ ਵੀ ਐਤਕੀ ਡੋਰ ਤੇ ਕਾਫੀ ਪਾਬੰਦੀ ਲਾਈ ਹੈ ਸਖਤ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ ਫਿਰ?
ਬਹੁਤ ਵਧੀਆ, ਸਾਡੇ ਡੱਬਵਾਲੀ ਵੀ ਪੂਰੀ ਪਾਬੰਦੀ ਹੈ ਜੀ ਚਾਈਨਾ ਡੋਰ 'ਤੇ। ਬਰੇਲੀ ਡੋਰ ਚੱਲ ਰਹੀ ਹੈ ਜੀ, ਬਹੁਤ ਵਧੀਆ। ਉਹਦੇ ਨਾਲ ਆਪ ਨੂੰ ਵੀ ਨੁਕਸਾਨ ਨਹੀਂ ਅਤੇ ਪੰਛੀਆਂ ਨੂੰ ਵੀ ਨੁਕਸਾਨ ਨਹੀਂ ਗਾ ਜੀ। ਹਾਂਜੀ।
ਤੇ ਸਾਰਿਆਂ ਨੂੰ ਅਪੀਲ ਕਰੋਗੇ ਵੀ ਚਾਈਨਾ ਡੋਰ ਨਾ ਵਰਤਣ?
ਹਾਂਜੀ, ਸਾਰਿਆਂ ਨੂੰ ਇਹੀ ਅਪੀਲ ਹੈ ਜੀ, ਚਾਈਨਾ ਡੋਰ ਦੀ ਵਰਤੋਂ ਨਾ ਕਰੋ।
ਬਿਲਕੁਲ, ਇਸ ਵਾਰ ਜਿਹੜੀ ਪ੍ਰਸ਼ਾਸਨ ਦੀ ਸਖਤੀ ਹੈ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ ਕਿ ਚਾਈਨਾ ਡੋਰ ਦੀ ਹੈ ਜਿਹੜੀ ਵਰਤੋਂ ਨਾ ਕੀਤੀ ਜਾਵੇ, ਤੇ ਸਾਡੇ ਵੱਲੋਂ ਵੀ ਅਪੀਲ ਹੈ ਕਿ ਇਸ ਵਾਰ ਆ ਜਿਹੜੀ ਬਸੰਤ ਹੈ ਜਿੱਥੇ ਖੁਸ਼ੀਆਂ ਨਾਲ ਮਨਾਈ ਜਾਵੇ, ਉੱਥੇ ਹੀ ਚਾਈਨਾ ਡੋਰ ਤੋਂ ਜ਼ਰੂਰ ਨੌਜਵਾਨ ਦੂਰ ਰਹਿਣ, ਕਿਉਂਕਿ ਇਸ ਨਾਲ ਨੌਜਵਾਨਾਂ ਦਾ ਹਰ ਇੱਕ ਵਰਗ ਦਾ ਜਿਹੜਾ ਨੁਕਸਾਨ ਹੁੰਦਾ ਹੈ। ਤੇ ਇਸ ਕਰਕੇ ਪ੍ਰਸ਼ਾਸਨ ਨੇ ਵੀ ਸਖਤੀ ਕੀਤੀ ਹੈ ਕਿ ਚਾਈਨਾ ਡੋਰ ਜੇਕਰ ਕਿਸੇ ਕੋਲੋਂ ਮਿਲਦੀ ਹੈ ਤਾਂ ਉਸ ਤੇ ਸਖਤ ਕਾਰਵਾਈ, ਮਾਮਲਾ ਦਰਜ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਚਾਈਨਾ ਡੋਰ ਇੱਕ ਵਾਰ ਸ਼ਹਿਰ ਵਿੱਚੋਂ ਗਾਇਬ ਨਜ਼ਰ ਆ ਰਹੀ ਹੈ। ਮਨੀਸ਼ ਗਰਗ, PTC news, Bathinda.